ਇੱਥੇ ਕੋਈ ਕਸ਼ਮੀਰ ਦੀ ਲੜਕੀ ਸੀਗੀ ਸ਼ਾਇਦ, ਪਤਾ ਨਹੀਂ, ਉਹਦੇ ਨਾਲ ਵੀ ਬਦਸਲੂਕੀ ਹੋਈ ਆ। ਇਹ ਜਿਹੜਾ ਇਹ ਰੈਟੋਰਿਕ ਹੈਗਾ, ਇਹ ਜਿਸ ਤਰ੍ਹਾਂ ਦੇ ਇਮੋਸ਼ਨਸ ਪਬਲਿਕ ਨੂੰ ਦਿੱਤੇ ਜਾ ਰਹੇ ਹੈ, ਇਹ ਗਲਤ ਆ। ਪਬਲਿਕ ਨੂੰ ਇਹਨਾਂ ਰਿਐਕਸ਼ਨਸ ਤੋਂ ਬਚਣ ਦੀ ਲੋੜ ਹੈ, ਸਮਝਦਾਰੀ ਦੀ ਲੋੜ ਹੈ। ਕਿਉਂ? ਕਿਉਂਕਿ ਤੁਸੀਂ ਇਹ ਦੇਖੋ, ਉਹ ਕਿਹਨੇ ਕਰਿਆ, ਕਿਉਂ ਕਰਾਇਆ, ਉਹਦਾ ਜਿਹੜਾ ਪਰਪਸ ਹੈ ਤੇ ਏਮ ਹੈ ਉਹ ਪੂਰਾ ਹੋ ਜਾਊਗਾ। ਜੇ ਆਪਣੇ ਲੋਕ ਇੱਥੇ ਇੱਕ ਦੂਏ ਨਾਲ ਲੜਨ ਲੱਗ ਜਾਣ, ਹਿੰਦੂ ਮੁਸਲਮਾਨ ਕਹਿ ਲਓ ਜਾਂ ਜੋ ਵੀ ਇਸ ਤਰ੍ਹਾਂ ਦਾ ਪਾੜ ਪੈ ਰਿਹਾ, ਤਾਂ ਜਿਹੜੇ ਬੰਦੇ ਨੇ ਵੀ ਇਹ ਸੋਚ ਸਮਝ ਕੇ ਕਿਹਾ, ਉਹ ਤਾਂ ਬੈਠ ਕੇ ਉੱਥੇ ਹੱਸਦਾ ਹੋਊ। ਹਾਂ, ਇਹਦੇ ਵਿੱਚ ਜ਼ਿੰਮੇਵਾਰੀ ਬਣਦੀ ਹੈ ਸਰਕਾਰ ਦੀ, ਜਿਹੜੀ ਗੌਰਮੈਂਟ ਹੈ ਉਹਨਾਂ ਨੂੰ ਇਹ ਪਿਕਚਰ ਕਲੀਅਰ ਕਰਨੀ ਚਾਹੀਦੀ ਹੈ ਲੋਕਾਂ ਦੇ ਸਾਹਮਣੇ, ਜਿਹੜੇ ਨੈਸੈਸਰੀ ਐਕਸ਼ਨ ਨੇ ਉਹ ਲੈਣੇ ਚਾਹੀਦੇ ਹੈ, ਬਜਾਏ ਇਹਦੇ ਕਿ ਇਹਦਾ ਪੋਲੀਟੀਕਲ ਇਸਤੇਮਾਲ ਕਰਿਆ ਜਾਵੇ।
ਗਲਤ ਵੀਡੀਓਜ਼ ਪਾਈਆਂ ਜਾ ਰਹੀਆਂ ਨੇ, ਗਲਤ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਇੱਕ ਮਨਾਂ ਦੇ ਵਿੱਚ ਇਹ ਪਾਇਆ ਜਾ ਰਿਹਾ ਕਿ ਮੁਸਲਮਾਨ ਹੀ ਵੈਰੀ ਨੇ ਹਿੰਦੂਆਂ ਦੇ, ਵੀ ਇਹ ਕ੍ਰੀਏਟ ਕੀਤਾ ਜਾ ਰਿਹਾ।
ਪ੍ਰੈਸ਼ਰ ਤਾਂ ਪਊਗਾ ਪਾਕਿਸਤਾਨ ਤੇ, ਕਿਉਂਕਿ ਜੇ ਪਾਣੀ ਇਹਨਾਂ ਨੇ ਰੋਕਤਾ ਜਾਂ ਘਟਾਤਾ, ਇਹਨਾਂ ਦੀ ਸਟ੍ਰੇਟ ਵੇ ਜਿਹੜਾ ਪੰਜਾਬ ਦਾ ਏਰੀਆ ਤੇ ਸਿੰਧ ਦਾ ਨਾਰਦਰਨ ਏਰੀਆ, ਉੱਥੇ ਸਾਰੀ ਜਿਹੜੀ ਖੇਤੀ ਆ ਉਹ ਇਹਨਾਂ ਪਾਣੀਆਂ 'ਚੋਂ ਹੁੰਦੀ।
ਪਹਿਲਗਾਮ ਦੇ ਵਿੱਚ ਜਿਸ ਤਰੀਕੇ ਦੇ ਨਾਲ ਕਈ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਲਗਾਤਾਰ ਦੇਸ਼ ਇਸ ਦੀ ਨਿੰਦਿਆ ਕਰ ਰਿਹਾ ਹੈ। ਇਸ ਨੂੰ ਲਗਾਤਾਰ ਕਿਹਾ ਜਾ ਰਿਹਾ ਕਿ ਇਹ ਕਾਇਰਤਾ ਸੀਗਾ ਜਿਸ ਤਰੀਕੇ ਦੇ ਨਾਲ ਅੱਤਵਾਦੀਆਂ ਨੇ ਅਟੈਕ ਕੀਤਾ। ਪਰ ਦੋਵੇਂ ਮੁਲਕਾਂ ਦੇ ਵਿਚਕਾਰ ਪਾਕਿਸਤਾਨ ਅਤੇ ਇੰਡੀਆ ਦੇ ਵਿੱਚ ਕੀ ਰਿਲੇਸ਼ਨ ਬਣਨ ਜਾ ਰਹੇ ਨੇ, ਇਸ ਦਾ ਨੁਕਸਾਨ ਆਮ ਲੋਕਾਂ ਨੂੰ ਕੀ ਹੋਏਗਾ, ਵੱਡੇ ਲੈਵਲ ਦੇ ਉੱਤੇ ਕੀ ਕੁਛ ਇਸ ਨੂੰ ਜਿਹੜਾ ਦੇਖਿਆ ਜਾਏਗਾ, ਕਿਉਂਕਿ ਇੱਧਰੋਂ ਇੰਡੀਆ ਵੱਲੋਂ ਵੀ ਕਹਿ ਦਿੱਤਾ ਗਿਆ ਜਿੰਨੇ ਪਾਕਿਸਤਾਨੀ ਨੇ, ਜਿੰਨੇ ਇੱਥੇ ਵਸ ਰਹੇ ਲੋਕ ਨੇ, ਉਹ ਦੇਸ਼ ਛੱਡਣ, ਉਹ ਆਪਣੇ ਪਾਕਿਸਤਾਨ ਦੇ ਵਿੱਚ ਜਾਣ। ਉੱਧਰੋਂ ਪਾਕਿਸਤਾਨ ਨੇ ਕਹਿ ਦਿੱਤਾ ਸਿੱਖਾਂ ਨੂੰ ਛੱਡ ਕੇ, ਸ਼ਰਧਾਲੂਆਂ ਨੂੰ ਛੱਡ ਕੇ ਬਾਕੀ ਸਾਰੇ ਇੰਡੀਆ ਦੇ ਵਿੱਚ ਚਲੇ ਜਾਣ। ਪਰ ਇਸ ਦਾ ਨੁਕਸਾਨ ਕੀ ਕੁਛ ਹੋਊਗਾ, ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਕਰਨਲ MS Kular ਜੀ ਨੇ, ਸਾਬਕਾ ਕਰਨਲ ਨੇ, ਤੇ ਇਹ ਲਗਾਤਾਰ ਇਹ ਟੌਪਿਕ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਨੇ। ਸਰ, ਜਿਸ ਤਰੀਕੇ ਦੇ ਨਾਲ ਪਹਿਲਗਾਮ ਦੇ ਵਿੱਚ ਇਹ ਅਟੈਕ ਹੋਇਆ, ਹਾਲਾਂਕਿ ਪਹਿਲਾ ਅਟੈਕ ਨਹੀਂ ਹੋਇਆ, ਇਸ ਤੋਂ ਪਹਿਲਾਂ ਵੀ ਕਈ ਵਾਰ ਅੱਤਵਾਦੀਆਂ ਨੇ ਇਸ ਤਰ੍ਹਾਂ ਦੇ ਅਟੈਕ ਕੀਤੇ, ਭਾਵੇਂ ਪੁਲਵਾਮਾ ਹਜੇ ਦੂਰ ਨਹੀਂ ਗਿਆ, 2019 ਦੇ ਵਿੱਚ ਹੀ ਹੋਇਆ ਸੀਗਾ। ਉਸ ਤੋਂ ਪਹਿਲਾਂ ਵੀ ਅਸੀਂ ਜੇ ਪਾਰਲੀਮੈਂਟ ਅਟੈਕ ਦੇਖ ਲਈਏ, ਹੋਰ ਬੜੇ ਅਟੈਕ ਦੇਖ ਲਈਏ, ਲਗਾਤਾਰ ਹੋਏ ਨੇ। ਪਰ ਪਾਕਿਸਤਾਨ ਕਹਿ ਰਿਹਾ ਕਿ ਇਸ ਦੀ ਜਿਹੜੀ ਹੈ ਛਾਣਬੀਨ ਹੋਣੀ ਚਾਹੀਦੀ ਹੈ, ਇਸ ਨੂੰ ਜਾਂਚ ਹੋਣੀ ਚਾਹੀਦੀ ਹੈ ਕਿ ਪਤਾ ਲੱਗੇ ਅਸਲ ਸੱਚਾਈ ਕੀ ਹੈ। ਤੁਸੀਂ ਇਸ ਚੀਜ਼ ਨੂੰ ਕੀ ਮੰਨਦੇ ਹੋ ਕਿ ਦੋਨਾਂ ਦੇਸ਼ਾਂ ਵਿਚਕਾਰ ਆਮ ਲੋਕਾਂ ਦਾ ਨੁਕਸਾਨ ਕੀ ਹੋਣ ਵਾਲਾ ਹੈ?
ਬੜਾ ਮੰਦਭਾਗਾ ਇਨਸੀਡੈਂਟ ਹੋਇਆ, ਜਿਵੇਂ ਕਿ ਤੁਸੀਂ ਕਿਹਾ 22 ਤਰੀਕ ਨੂੰ ਦੁਪਹਿਰੇ, ਤੇ ਦੁਪਹਿਰੇ ਲਗਭਗ 1:45 2 ਵਜੇ ਦੇ ਕਰੀਬ ਇਹ ਉੱਥੇ ਟੈਰਰਿਸਟਾਂ ਨੇ ਅਟੈਕ ਕਰਿਆ। 14-15 ਮਿੰਟ ਇਹਨਾਂ ਨੇ ਗੋਲੀ ਚਲਾਈ। ਹੁਣ ਜਿਹੜੀਆਂ ਸਿਕਿਉਰਿਟੀ ਫੋਰਸਿਸ ਨੇ ਇਨਫੋਰਮੇਸ਼ਨ ਦਿੱਤੀ ਹੈ ਵੀ ਉਹਦੇ 'ਚ 4 ਜਾਂ 5 ਲਗਭਗ ਟੈਰਰਿਸਟ ਹੈਗੇ ਆ, ਤੇ ਉਹਦੇ ਚੋਂ ਦੋ ਮੇਰੇ ਖਿਆਲ ਉਹ ਕਹਿ ਰਹੇ ਆ ਵੀ ਪਾਕਿਸਤਾਨ ਦੇ ਆ ਤੇ ਦੋ ਆਪਣੇ ਇੱਥੋਂ ਜੰਮੂ ਐਂਡ ਕਸ਼ਮੀਰ ਦੇ ਹੈਗੇ ਆ। ਤੇ ਇਹ ਹਜੇ ਤੱਕ ਓਪਨਲੀ ਗਵਰਨਮੈਂਟ ਆਫ ਇੰਡੀਆ ਨੇ ਵੀ ਕਿਤੇ ਨਾਂ ਨਹੀਂ ਲਿਆ ਪਾਕਿਸਤਾਨ ਨੂੰ ਕਰਿਆ, ਬਟ ਉਹਨਾਂ ਨੇ ਕੁਝ ਐਕਸ਼ਨਸ ਜ਼ਰੂਰ ਲਏ ਹੈਗੇ ਆ, ਕਿਉਂਕਿ ਜਦੋਂ ਵੀ ਇਸ ਤਰ੍ਹਾਂ ਦਾ ਇਨਸੀਡੈਂਟ ਹੁੰਦਾ, ਇੱਕ ਸੁਭਾਵਿਕ ਜਿਹਾ ਹੁੰਦਾ ਵੀ ਉਹਦੀ ਫਿੰਗਰ ਪੁਆਇੰਟਿੰਗ ਜਾਂ ਉਹਦਾ ਬਲੇਮ ਆ ਉਹ ਪਾਕਿਸਤਾਨ ਵੱਲ ਜਾਂਦਾ ਹੈ, ਰਾਈਟ? ਬਟ ਜਿਵੇਂ ਤੁਸੀਂ ਕਿਹਾ, ਡਿਟੇਲ ਇਨਵੈਸਟੀਗੇਸ਼ਨ ਹੀ ਤੋਂ ਪਤਾ ਲੱਗੂਗਾ ਆਪਾਂ ਨੂੰ ਵੀ ਕੌਣ ਇਹ ਲੋਕ ਸੀ, ਕਿੱਥੋਂ ਆਏ, ਕਿੱਥੋਂ ਇਹਨਾਂ ਨੂੰ ਅਸੌਲਟ ਰਾਈਫਲਾਂ ਮਿਲੀਆਂ, ਕੌਣ ਇਹਨਾਂ ਨੂੰ ਗਾਈਡ ਕਰਕੇ ਉੱਥੇ ਤੱਕ ਲੈ ਕੇ ਗਿਆ, ਕਿਹਨਾਂ ਨੇ ਲੋਕਲ ਸਪੋਰਟ ਇਹਨਾਂ ਨੂੰ ਦਿੱਤੀ ਹੈਗੀ ਆ। ਉਹਦਾ ਡਿਟੇਲ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੂ। ਬਟ ਇੱਕ ਜਿਵੇਂ ਪਾਸਟ ਸਾਡਾ ਹੈਗਾ, ਉਦੋਂ ਆਪਾਂ ਦੇਖਦੇ ਹੈਗੇ ਆ ਵੀ ਕਿਤੇ ਨਾ ਕਿਤੇ ਇਹ ਡਾਇਰੈਕਟਲੀ ਉਂਗਲ ਜਿਹੜੀ ਜਾਂਦੀ ਆ ਉਹ ਪਾਕਿਸਤਾਨ ਵੱਲ ਜਾਂਦੀ ਹੈਗੀ ਆ। ਤੇ ਇਹ ਆਪਾਂ ਇੱਥੋਂ ਹੁਣ ਉਹਦੇ ਵਿੱਚ ਕੀ ਹੁੰਦਾ, ਸਰਕਾਰਾਂ ਨੇ ਫਿਰ ਕੋਈ ਐਕਸ਼ਨ ਵੀ ਲੈਣਾ ਹੁੰਦਾ, ਤੇ ਜਿਵੇਂ ਇੰਡੀਆ ਨੇ ਇਮੀਡੀਏਟਲੀ ਪਬਲਿਕ ਪ੍ਰੈਸ਼ਰ ਦੇ ਅੰਦਰ ਆ ਕੇ ਕੁਝ ਉਹਨਾਂ ਨੂੰ ਐਕਸ਼ਨ ਲੈਣੇ ਪਏ ਹੈਗੇ ਆ, ਤੇ ਸਿਮਿਲਰਲੀ ਪਾਕਿਸਤਾਨ ਨੇ ਵੀ ਰਿਐਕਟ ਕਰਿਆ, ਉਹਨਾਂ ਨੇ ਵੀ ਕਾਊਂਟਰ ਰਿਐਕਸ਼ਨ ਕਰੀ ਹੈਗੀ ਆ ਜਾਂ ਐਕਸ਼ਨ ਲਏ ਹੈਗੇ ਆ। ਸੋ ਇਹ ਇੱਕ ਇਨਸੀਡੈਂਟ ਬੜਾ ਮੰਦਭਾਗਾ ਹੈਗਾ। ਤੁਸੀਂ ਕਿਹਾ ਵੀ ਇਹਦਾ ਅਸਰ ਹੈ, ਅਸਰ ਜਿਹੜਾ ਹੈਗਾ ਉਹ ਤਾਂ ਆਲਰੇਡੀ 3-4 ਦਿਨਾਂ 'ਚ ਪਤਾ ਲੱਗ ਗਿਆ ਹੈਗਾ। ਤੇ ਜਿਵੇਂ ਉਹਨਾਂ ਨੇ ਪੂਰੀ ਮੂਵਮੈਂਟ ਬੰਦ ਕਰਤੀ ਹੈ, ਉਹਨਾਂ ਨੇ ਕਿਹਾ ਵੀ ਜਿਹੜੇ ਇੱਥੇ ਪਾਕਿਸਤਾਨੀ ਨੇ ਉਹ ਵਾਪਸ ਚਲੇ ਜਾਣ ਜਾਂ ਉੱਧਰੋਂ ਹਿੰਦੁਸਤਾਨੀ ਨੇ ਇੱਧਰ। ਦੇਖੋ, ਇਦਾਂ ਦਾ ਜਦੋਂ ਇਨਸੀਡੈਂਟ ਹੁੰਦਾ, ਉਹ ਪੋਲਿਟਿਕਸ ਵੀ ਹੋਊਗੀ, ਪੋਲੀਟੀਕਲ ਲੋਕ ਜਿਹੜੇ ਪਾਵਰ 'ਚ ਬੈਠੇ ਆ ਦੋਨੋਂ ਸਾਈਡਾਂ ਤੇ, ਉਹ ਆਪਦੇ ਹਿਸਾਬ ਨਾਲ ਡੀਲ ਕਰਨਗੇ। ਬਟ ਇਹਦੇ ਵਿੱਚ ਅਨਫੋਰਚੂਨੇਟਲੀ ਇਹ ਹੁੰਦਾ, ਜਿਹੜਾ ਆਮ ਪਬਲਿਕ ਹੈਗਾ, ਆਮ ਨਾਗਰਿਕ ਹੈ, ਚਾਹੇ ਉੱਧਰ ਨੇ ਚਾਹੇ ਇੱਧਰ ਹੈਗੇ ਆ, ਉਹ ਜ਼ਰੂਰ ਸਫਰ ਕਰਦੇ ਆ।
ਬਿਲਕੁਲ, ਕਈ ਜਿਹੜੇ ਪਾਕਿਸਤਾਨੀ ਨੇ ਜਦੋਂ ਇੱਥੋਂ ਅਟਾਰੀ ਬਾਰਡਰ ਗਏ ਨੇ, ਉੱਥੇ ਜਾ ਕੇ ਉਹਨਾਂ ਵੱਲੋਂ ਇਹ ਗੱਲਾਂ ਕਹੀਆਂ ਗਈਆਂ ਕਿ ਸਾਡੇ ਨਾਲ ਇਸ ਤਰੀਕੇ ਨਾਲ ਧੱਕਾ ਕਿਉਂ, ਸਾਡੇ ਬੱਚਿਆਂ ਨੂੰ ਉੱਧਰ ਭੇਜ ਦਿੱਤਾ, ਅਸੀਂ ਇੱਧਰ ਬੈਠੇ ਹੋਏ ਹਾਂ। ਇਸ ਤਰੀਕੇ ਨਾਲ ਐਂ ਥੋੜ੍ਹੀ ਹੁੰਦਾ ਕਿ ਵੀ ਇੱਕ ਇਸ ਤਰੀਕੇ ਨਾਲ ਧੱਕਾ ਕਰਕੇ ਤੁਸੀਂ ਦੇਸ਼ ਚੋਂ ਕੱਢ ਦਿੱਤਾ ਜਾਵੇ। ਉਹ ਲੋਕਾਂ ਦਾ ਨੁਕਸਾਨ ਹੋ ਰਿਹਾ, ਫਿਰ ਜਿਹੜੇ ਇਹਦੇ ਵਿੱਚ ਫਾਇਦਾ ਲੈਣ ਵਾਲੇ ਲੋਕ ਨੇ ਫਾਇਦਾ ਲੈ ਜਾਣਗੇ।
ਦੇਖੋ, ਇੱਕ ਤਾਂ ਸਾਡੇ ਨਾ ਪਬਲਿਕ ਦੇ ਵਿੱਚ ਅੱਜ ਸੋਸ਼ਲ ਮੀਡੀਆ ਇੰਨਾ ਪ੍ਰੋਮੀਨੈਂਟ ਹੋ ਗਿਆ, ਜਿਵੇਂ ਇਹ ਇਨਸੀਡੈਂਟ ਹੋਇਆ ਲੋਕਾਂ ਨੇ ਆਪਣੇ ਆਪਣੇ ਓਪੀਨੀਅਨ ਦੇਣੇ ਸ਼ੁਰੂ ਕਰਤੇ ਇਮੀਡੀਏਟਲੀ। ਇਹ ਚੀਜ਼ਾਂ ਤੋਂ ਸਾਨੂੰ ਨਾ ਥੋੜ੍ਹਾ ਜਿਹਾ ਬਚ ਕੇ ਰਹਿਣਾ ਚਾਹੀਦਾ। ਇਹ ਇਸ ਤਰ੍ਹਾਂ ਦਾ ਇਹਨੂੰ ਇੱਕ ਰਿਲੀਜੀਅਸ ਰੰਗ ਦੇਣ ਦੀ ਲੋੜ ਨਹੀਂ ਹੈ। ਜਿਹੜੇ ਲੋਕ ਜਿਨ੍ਹਾਂ ਨੇ ਇਹ ਗਲਤ ਕੰਮ ਕਰਿਆ, ਉਹਨਾਂ ਦੀ ਨਿੰਦਿਆ ਹੋਣੀ ਚਾਹੀਦੀ ਹੈ ਤੇ ਉਹਨਾਂ ਨੂੰ ਸਜ਼ਾ ਵੀ ਮਿਲਣੀ ਚਾਹੀਦੀ ਹੈ। ਰਹੀ ਗੱਲ ਜਿਹੜੀ ਪੋਲਿਟਿਕਸ ਹੈ ਜਾਂ ਸਬਸੀਕੁਐਂਟਲੀ ਉਧਰਲੇ ਪੋਲੀਟੀਸ਼ੀਅਨ ਕੀ ਕਹਿ ਰਹੇ ਆ ਜਾਂ ਸਾਡੇ ਵਾਲੇ ਪੋਲੀਟੀਸ਼ੀਅਨਸ ਕੀ ਕਹਿ ਰਹੇ ਹੈਗੇ ਆ, ਤੇ ਉਹਦੇ ਵਿੱਚ ਪਿਸਦਾ ਇੱਕ ਆਮ ਨਾਗਰਿਕ ਹੀ ਹੁੰਦਾ, ਪਬਲਿਕ ਹੁੰਦੀ। ਜਿਵੇਂ ਤੁਸੀਂ ਕਿਹਾ, ਕੁਝ ਇਨਸੀਡੈਂਟ ਆਪਾਂ ਨਿਊਜ਼ 'ਚ ਦੇਖੇ ਬਈ ਇੱਥੇ ਕੋਈ ਕਸ਼ਮੀਰ ਦੀ ਲੜਕੀ ਸੀਗੀ ਸ਼ਾਇਦ, ਪਤਾ ਨਹੀਂ, ਉਹਦੇ ਨਾਲ ਵੀ ਬਦਸਲੂਕੀ ਹੋਈ ਆ। ਇਹ ਜਿਹੜਾ ਇਹ ਰੈਟੋਰਿਕ ਹੈਗਾ, ਇਹ ਜਿਸ ਤਰ੍ਹਾਂ ਦੇ ਇਮੋਸ਼ਨਸ ਪਬਲਿਕ ਨੂੰ ਦਿੱਤੇ ਜਾ ਰਹੇ ਹੈ, ਇਹ ਗਲਤ ਆ। ਪਬਲਿਕ ਨੂੰ ਇਹਨਾਂ ਰਿਐਕਸ਼ਨਸ ਤੋਂ ਬਚਣ ਦੀ ਲੋੜ ਹੈ, ਸਮਝਦਾਰੀ ਦੀ ਲੋੜ ਹੈ। ਕਿਉਂ? ਕਿਉਂਕਿ ਤੁਸੀਂ ਇਹ ਦੇਖੋ, ਉਹ ਕਿਹਨੇ ਕਰਿਆ, ਕਿਉਂ ਕਰਾਇਆ, ਉਹਦਾ ਜਿਹੜਾ ਪਰਪਸ ਹੈ ਤੇ ਏਮ ਹੈ ਉਹ ਪੂਰਾ ਹੋ ਜਾਊਗਾ। ਜੇ ਆਪਣੇ ਲੋਕ ਇੱਥੇ ਇੱਕ ਦੂਏ ਨਾਲ ਲੜਨ ਲੱਗ ਜਾਣ, ਹਿੰਦੂ ਮੁਸਲਮਾਨ ਕਹਿ ਲਓ ਜਾਂ ਜੋ ਵੀ ਇਸ ਤਰ੍ਹਾਂ ਦਾ ਪਾੜ ਪੈ ਰਿਹਾ, ਤਾਂ ਜਿਹੜੇ ਬੰਦੇ ਨੇ ਵੀ ਇਹ ਸੋਚ ਸਮਝ ਕੇ ਕਿਹਾ, ਉਹ ਤਾਂ ਬੈਠ ਕੇ ਉੱਥੇ ਹੱਸਦਾ ਹੋਊ ਤੇ ਉਹਨੂੰ ਤਾਂ ਇਹ ਮੁੱਦਾ ਮਤਲਬ ਉਹਨੂੰ ਇਹਦੇ 'ਚ ਕਾਮਯਾਬੀ ਮਿਲ ਗਈ। ਸੋ ਇਹ ਲੋਕਾਂ ਨੂੰ, ਪਹਿਲੀ ਗੱਲ ਲੋਕਾਂ ਨੂੰ ਰਿਐਕਟ ਨਹੀਂ ਕਰਨਾ ਚਾਹੀਦਾ। ਹਾਂ, ਇਹਦੇ ਵਿੱਚ ਜ਼ਿੰਮੇਵਾਰੀ ਬਣਦੀ ਹੈ ਸਰਕਾਰ ਦੀ, ਜਿਹੜੀ ਗੌਰਮੈਂਟ ਹੈ ਉਹਨਾਂ ਨੂੰ ਇਹ ਪਿਕਚਰ ਕਲੀਅਰ ਕਰਨੀ ਚਾਹੀਦੀ ਹੈ ਲੋਕਾਂ ਦੇ ਸਾਹਮਣੇ, ਜਿਹੜੇ ਨੈਸੈਸਰੀ ਐਕਸ਼ਨ ਨੇ ਉਹ ਲੈਣੇ ਚਾਹੀਦੇ ਹੈ, ਬਜਾਏ ਇਹਦੇ ਕਿ ਇਹਦਾ ਪੋਲੀਟੀਕਲ ਇਸਤੇਮਾਲ ਕਰਿਆ ਜਾਵੇ।
ਸਰ, ਇਸ ਦਾ ਅੱਗੇ ਨਿਚੋੜ ਕੀ ਨਿਕਲਦਾ ਹੈ, ਕੀ ਹੋਣ ਵਾਲਾ ਇਸ ਦੇ ਨਾਲ ਅੱਗੇ? ਕੀ ਲੱਗਦਾ ਕਿ ਜਿਸ ਤਰੀਕੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਗਲਤ ਵੀਡੀਓਜ਼ ਪਾਈਆਂ ਜਾ ਰਹੀਆਂ ਨੇ, ਗਲਤ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਇੱਕ ਮਨਾਂ ਦੇ ਵਿੱਚ ਇਹ ਪਾਇਆ ਜਾ ਰਿਹਾ ਕਿ ਮੁਸਲਮਾਨ ਹੀ ਵੈਰੀ ਨੇ ਹਿੰਦੂਆਂ ਦੇ, ਵੀ ਇਹ ਕ੍ਰੀਏਟ ਕੀਤਾ ਜਾ ਰਿਹਾ, ਇਹਨੂੰ ਹੁਣ ਕਲੀਅਰ ਕਿਵੇਂ ਕੀਤਾ ਜਾਏਗਾ ਆਉਣ ਵਾਲੇ ਟਾਈਮ ਦੇ ਵਿੱਚ, ਭਾਵੇਂ ਸਰਕਾਰ ਵੱਲੋਂ ਹੋਵੇ, ਭਾਵੇਂ ਆਰਮੀ ਵੱਲੋਂ ਹੋਵੇ, ਭਾਵੇਂ ਆਮ ਲੋਕਾਂ ਵੱਲੋਂ ਹੋਵੇ?
ਦੇਖੋ, ਟੈਰਰਿਸਟ ਦਾ ਵੈਸੇ ਦੇਖਿਆ ਜਾਵੇ ਨਾ ਕੋਈ ਰਿਲੀਜਨ ਨਹੀਂ ਹੁੰਦਾ, ਧਰਮ ਨਹੀਂ ਹੁੰਦਾ, ਟੈਰਰਿਸਟ ਟੈਰਰਿਸਟ ਹੁੰਦਾ, ਤਾਂ ਹੀ ਅਸੀਂ ਉਹਨੂੰ ਟੈਰਰਿਸਟ ਕਹਿੰਦੇ ਹਾਂ ਜਿਹੜਾ ਲੋਕਾਂ ਦੇ ਮਨਾਂ ਵਿੱਚ ਟੈਰਰ ਫੈਲਾਉਂਦਾ ਹੈ। ਰਹੀ ਗੱਲ ਉਹਦੇ 'ਚ ਕੋਈ ਰਿਲੀਜਨ ਉਹਨਾਂ ਨੂੰ ਜੋੜਨ ਦੀ, ਇਹ ਜਿਹੜੇ ਟੈਰਰਿਸਟ ਹੁੰਦੇ ਆ ਇਹ ਤਾਂ ਸਿਰਫ ਗਾਹਾਂ ਨੇ, ਇਹ ਤਾਂ ਮੂਹਰੇ ਉਹਨਾਂ ਦੇ ਮੋਹਰੀ ਨੇ, ਇਹਨਾਂ ਦੇ ਮਗਰ ਕਿਹੜੀਆਂ ਤਾਕਤਾਂ ਕੰਮ ਕਰਦੀਆਂ ਨੇ, ਉਹ ਇਹਨਾਂ ਦਾ ਇਸਤੇਮਾਲ ਕਿਵੇਂ ਕਰਦੇ ਆ ਲੋਕਾਂ ਦਾ। ਕਿਉਂਕਿ ਜਿਹੜੇ ਟੈਰਰਿਸਟ ਨੇ ਇਹ ਬਹੁਤ ਗਰੀਬ ਪਰਿਵਾਰਾਂ 'ਚੋਂ ਵੀ ਹੁੰਦੇ ਨੇ, ਇਹਨਾਂ ਨੂੰ ਐਕਸਪਲੋਇਟ ਕਰਿਆ ਜਾਂਦਾ। ਅਸੀਂ ਦੇਖਦੇ ਹਾਂ ਆਪਣੇ ਇੰਡੀਆ 'ਚ ਵੀ ਕੋਈ ਕ੍ਰਾਈਮ ਕਰ ਰਿਹਾ ਹੈ, ਕੋਈ ਗਲਤ ਕੰਮ ਕਰ ਰਿਹਾ ਹੈ, ਜਾਂ ਉਹ ਇਹ ਹਾਲਾਤ ਦੇ ਵਿੱਚ ਫਸ ਕੇ ਉਹ ਲੋਕ ਕਰਦੇ ਆ। ਜਿਹੜਾ ਬੰਦਾ ਨਾਰਮਲ ਹੋਊਗਾ ਉਹ ਇਹੋ ਜਿਹਾ ਕੰਮ ਕਰੂਗਾ ਨਹੀਂ। ਸੋ ਇਹਨੂੰ ਪਹਿਲੀ ਗੱਲ ਰਿਲੀਜਨ ਦੇ ਨਾਲ ਜੋੜਨ ਦੀ ਲੋੜ ਨਹੀਂ ਹੈ, ਕਿਉਂਕਿ ਜੇ ਅਸੀਂ ਇਹ ਚੀਜ਼ ਦੇ ਵਿੱਚ ਫਸਾਂਗੇ ਤਾਂ ਚਾਹੇ ਉਹ ਪਰਲੇ ਪਾਰ ਵਾਲਿਆਂ ਦਾ ਏਜੰਡਾ ਹੋਵੇ ਤਾਂ ਉਹਨਾਂ ਦਾ ਏਜੰਡਾ ਸਕਸੈਸਫੁਲ ਹੋ ਗਿਆ। ਸੋ ਇਹ ਸਾਨੂੰ ਬਿਲਕੁਲ ਕਰਨ ਦੀ ਲੋੜ ਨਹੀਂ ਹੈ, ਲੋਕਾਂ ਨੂੰ ਥੋੜ੍ਹਾ ਜਿਹਾ ਸਿਆਣਪ ਕਰਨ ਦੀ ਲੋੜ ਹੈ। ਜਿਹੜੇ ਪੋਲੀਟੀਸ਼ਨ ਨੇ ਉਹਨਾਂ ਨੂੰ ਇਹ ਕੌਸ਼ਨ ਹੋਣਾ ਚਾਹੀਦਾ ਵੀ ਇਹੋ ਜਿਹੀ ਬਿਆਨਬਾਜ਼ੀ ਨਾ ਕਰਨ। ਤੇ ਜਿਹੜਾ ਮੇਨ ਮੁੱਦਾ ਉਹ ਇਹ ਹੈਗਾ ਵੀ ਟੈਰਰਿਜ਼ਮ ਉੱਥੇ ਕਿਉਂ ਬੰਦ ਨਹੀਂ ਹੋ ਰਿਹਾ। ਪਿਛਲੇ ਕਈ ਸਾਲਾਂ ਤੋਂ ਇਹ ਪਾਕਿਸਤਾਨ ਦੀ ਇੱਕ ਪਾਲਿਸੀ ਹੈਗੀ ਹੈ, ਇਹ ਬਿਲਕੁਲ ਕਲੀਅਰ ਹੈ, ਕਿਉਂਕਿ ਜਿਹੜਾ ਪਾਕਿਸਤਾਨ ਹੈਗਾ ਉਹਦਾ ਕਿਤੇ ਨਾ ਕਿਤੇ ਮਨ ਦੇ ਵਿੱਚ ਇੰਡੀਆ ਦੇ ਅਗੇਂਸਟ ਇਹ ਰਿਵੈਂਜ ਲੈਣਾ ਕਹਿ ਲਓ, 1971 'ਚ ਬੰਗਲਾਦੇਸ਼ ਬਣ ਗਿਆ, ਇਹ ਉਹਨਾਂ ਦੀ ਸਟੇਟ ਪਾਲਿਸੀ ਹੈ, ਇਹ ਬਿਲਕੁਲ ਓਪਨ ਹੈ। ਇਹ ਇਵਨ ਅਮਰੀਕਾ ਵਰਲਡ ਲੈਵਲ ਦੇ ਉੱਤੇ ਕਲੀਅਰ ਹੈ ਵੀ ਪਾਕਿਸਤਾਨ ਇਹਨਾਂ ਚੀਜ਼ਾਂ ਨੂੰ ਯੂਜ਼ ਕਰ ਰਿਹਾ ਹੈ। ਕਿਉਂ? ਕਿਉਂਕਿ ਜਦੋਂ ਤੁਸੀਂ ਦੇਖੋ ਇਹ ਜਿਹੀਆਂ ਪਾਲਿਸੀਆਂ ਵੱਡੇ ਦੇਸ਼ ਵੀ ਯੂਜ਼ ਕਰਦੇ ਰਹੇ ਆ। ਜਦੋਂ ਰਸ਼ੀਆ ਅਫਗਾਨਿਸਤਾਨ ਦੇ ਵਿੱਚ ਸੀਗਾ, 78 ਤੋਂ ਬਾਅਦ ਆਇਆ, ਉਦੋਂ ਅਮਰੀਕਨਸ ਨੇ ਜਿਹੜੇ ਮੁਜਾਹਿਦ ਰਸ਼ੀਅਨਸ ਦੇ ਅਗੇਂਸਟ ਲੜੇ ਉਹਨਾਂ ਨੂੰ ਪਾਕਿਸਤਾਨ ਦੀ ਮਦਦ ਦੇ ਨਾਲ ਉਹਨਾਂ ਨੇ ਖੜ੍ਹਾ ਕਰਿਆ ਬਈ ਤੁਸੀਂ ਉੱਥੇ ਜਾਓ। ਉਹੀ ਲੋਕ ਕੱਲ੍ਹ ਨੂੰ ਫਿਰ ਦੂਜੀ ਮਿਲੀਟੈਂਟ ਗਰੁੱਪਸ ਨਾਲ ਜੁੜ ਗਏ, ਟੈਰਰਿਸਟ ਗਰੁੱਪਸ ਨਾਲ ਜੁੜ ਗਏ। ਤੋ ਇਹ ਇੱਕ ਤਰੀਕੇ ਦੀ ਇੱਕ ਦੁਨੀਆ 'ਚ ਇੰਡਸਟਰੀ ਵੀ ਬਣੀ ਹੋਈ ਹੈ, ਜਿਹੜਾ ਲੋਕ ਵੱਡੇ ਮੁਲਕ ਨੇ ਉਹ ਵੀ ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰਦੇ ਹੈ। ਤੋ ਜਿਹੜਾ ਤੁਸੀਂ ਸਵਾਲ ਕਿਹਾ ਵੀ ਹਿੰਦੂ ਮੁਸਲਮਾਨ ਹਿੰਦੂ ਮਤਲਬ ਇਸ ਤਰ੍ਹਾਂ ਦੀਆਂ, ਇਹ ਰਿਲੀਜਨ ਨੂੰ ਆਪਾਂ ਨੂੰ ਬਿਲਕੁਲ ਡਿਸਕਸ਼ਨ ਕਰਨ ਦੀ ਲੋੜ ਨਹੀਂ ਹੈ ਤੇ ਇਹ ਰਿਐਕਸ਼ਨ ਸਾਡੀ ਬਿਲਕੁਲ ਨਹੀਂ ਹੋਣੀ ਚਾਹੀਦੀ। ਹਾਂ, ਜਿਨ੍ਹਾਂ ਦੀ ਲਾਸ ਹੋਈ ਹੈ ਲੋਕਾਂ ਨੂੰ ਉਹਨਾਂ ਦੇ ਨਾਲ ਸੋਲੀਡੈਰਿਟੀ ਰੱਖਣੀ ਚਾਹੀਦੀ ਹੈ। ਉਹ ਨੁਕਸਾਨ ਬੜਾ ਗਲਤ ਹੋਇਆ ਔਰ ਇਹੋ ਜਿਹੇ ਇਨਸੀਡੈਂਟ ਬਹੁਤ ਹੋਏ ਆ।
ਰਾਈਟ? ਹੁਣ ਜੇ ਆਪਾਂ ਕੱਲ੍ਹ ਨੂੰ ਕਹੀਏ ਵੀ ਸਿੱਖ ਰਾਇਟਸ ਵੀ ਹੋਏ, ਫਿਰ ਕਿਤੇ ਗੁਜਰਾਤ ਦੇ ਵਿੱਚ ਰਾਇਟਸ ਹੁੰਦੇ ਆ ਜਾਂ ਕਿਤੇ ਵੈਸੇ ਕੋਈ ਮੌਬ ਇਕੱਠਾ ਹੋ ਕੇ ਕੋਈ ਰਾਇਟਸ ਕਰਦਾ, ਉਦੋਂ ਵੀ ਇਹ ਲੋਕਾਂ ਦਾ ਜਾਨੀ ਮਾਲ ਦਾ ਨੁਕਸਾਨ ਹੁੰਦਾ ਹੈਗਾ। ਤੇ ਨਾਲੇ ਜਦੋਂ ਇੱਕ ਭੀੜ ਹੁੰਦੀ ਹੈ, ਜਦੋਂ ਅਸੀਂ ਇਹੋ ਜਿਹਾ ਨੈਰੇਟਿਵ ਸਿਰਜਦੇ ਹਾਂ, ਮੌਬ ਹੁੰਦੇ ਆ, ਲੋਕ ਹੁੰਦੇ ਆ ਤੇ ਉਹ ਰਿਐਕਟ ਕਰਦੇ ਆ, ਉਦੋਂ ਉਹਨਾਂ ਦਾ ਦਿਮਾਗ ਕੰਮ ਨਹੀਂ ਕਰਦਾ ਹੈ। ਔਰ ਇਹਦੇ ਚੀਜ਼ਾਂ ਦੇ ਨਾਲ ਕਿਤੇ ਨਾ ਕਿਤੇ ਆਪਾਂ ਜਦੋਂ ਦੇਖਦੇ ਆ, ਜਿਹੜੇ ਪੋਲੀਟੀਸ਼ਨ ਨੇ ਜਾਂ ਲੋਕ ਪਾਵਰ 'ਚ ਬੈਠੇ ਹੁੰਦੇ, ਉਹਨਾਂ ਨੂੰ ਵੀ ਇਹਨਾਂ ਤੋਂ ਫਾਇਦੇ ਮਿਲਦੇ ਆ, ਕਿਉਂਕਿ ਜਦੋਂ ਕ੍ਰਾਈਸਿਸ ਹੋਊਗਾ ਉਹਦੇ 'ਚ ਕਈ ਇਹੋ ਜਿਹੇ ਲੋਕ ਹੁੰਦੇ ਜਿਨ੍ਹਾਂ ਨੂੰ ਫਾਇਦਾ ਮਿਲਦਾ ਤੇ ਫਾਇਦਾ ਲੈਣਗੇ।
ਜੀ, ਲਗਾਤਾਰ ਲੋਕ ਇਹ ਕਹਿ ਰਹੇ ਨੇ ਕਿ ਇੱਕ ਪਾਸੇ ਖੂਨ ਤੇ ਦੂਜੇ ਪਾਸੇ ਪਾਣੀ, ਇਹ ਦੋਨੋਂ ਚੀਜ਼ਾਂ ਇਕੱਠੀਆਂ ਨਹੀਂ ਹੋਣਗੀਆਂ। ਪਾਣੀ ਵੀ ਕਹਿੰਦੇ ਬੰਦ ਜਿਹੜਾ ਕੀਤਾ ਜਾਵੇ, ਪਾਕਿਸਤਾਨ ਨੂੰ ਬਿਲਕੁਲ ਨਾ ਦਿੱਤਾ ਜਾਵੇ। ਹੁਣ ਵੀ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਜਿਸ ਤਰੀਕੇ ਨਾਲ ਤੁਹਾਡੇ ਸਾਰੇ ਸਹਿਯੋਗੀ ਪਹੁੰਚੇ ਹੋਏ ਸੀਗੇ, ਉਹਨਾਂ ਨੇ ਕਿਹਾ ਕਿ ਰਿਪੇਰੀਅਨ ਸਟੇਟ ਹੈ ਤੇ ਸਟੇਟ ਜਿਹੜੇ ਕੰਢੇ ਦੇ ਉੱਤੇ ਵਸਦੇ ਹੁੰਦੇ ਨੇ, ਜਿੱਥੇ ਪਾਣੀ ਆ ਰਿਹਾ, ਤੇ ਉਹਨਾਂ ਦਾ ਹੱਕ ਹੁੰਦਾ। ਤੁਸੀਂ ਕਿਵੇਂ ਕੀ ਦੇਖਦੇ ਹੋ ਇਸ ਦੇ ਵਿੱਚ ਕਿ ਵੀ ਖੂਨ ਵੀ, ਪਾਣੀ ਵੀ ਤੇ ਰਿਪੇਰੀਅਨ ਸਟੇਟ ਦੇ ਮੁਤਾਬਕ ਕੀ ਹੋਣਾ ਚਾਹੀਦਾ?
ਪਹਿਲੀ ਗੱਲ ਤਾਂ ਇਹ ਹੈਗੀ ਆ ਵੀ ਇਨਵੈਸਟੀਗੇਸ਼ਨ ਇੱਕ ਪੂਰੀ ਪ੍ਰੋਪਰ ਓਪਨ ਡਿਟੇਲ 'ਚ ਹੋਣੀ ਚਾਹੀਦੀ ਹੈ ਤੇ ਉਹਦੇ ਵਿੱਚ ਪੂਰੇ ਤੱਥ ਹੋਣੇ ਚਾਹੀਦੀ ਆ ਵੀ ਇਹ ਲੋਕ ਕਿੱਥੋਂ ਆਏ, ਕਿਵੇਂ ਲਾਈਨ ਆਫ ਕੰਟਰੋਲ ਤੋਂ ਆਏ, ਅਸਲਾ ਕੌਣ ਲੈ ਕੇ ਆਇਆ, ਕਿਹਨਾਂ ਨੇ ਇਹਨਾਂ ਨੂੰ ਅੰਦਰ ਸਪੋਰਟ ਕਰੀ, ਕਿਉਂਕਿ ਉਹਦੇ ਨਾਲ ਇੱਕ ਪ੍ਰਸ਼ਾਸਨ ਔਰ ਗੌਰਮੈਂਟ ਦੇ ਵਿੱਚ ਲੋਕਾਂ ਦਾ ਫੇਥ ਔਰ ਵਿਸ਼ਵਾਸ ਪੈਂਦਾ ਹੁੰਦਾ। ਦੂਜੀ ਗੱਲ ਹੋ ਗਈ, ਜਿਹੜਾ ਹੁਣ ਇੰਡਸ ਵਾਟਰ ਟਰੀਟੀ ਜਿਹੜੀ 1960 ਚ ਹੋਈ ਸੀ, ਉਹ ਮੈਂ ਡਿਟੇਲ 'ਚ ਨਹੀਂ ਜਾਊਂਗਾ। ਉਹਦੇ 'ਚ ਤਿੰਨ ਨਦੀਆਂ ਉੱਧਰ, ਤਿੰਨ ਨਦੀਆਂ ਇੱਧਰ, ਪਾਣੀ ਵੰਡਿਆ ਗਿਆ। ਇਹਦੀ ਬੈਕਗਰਾਉਂਡ ਜਿਹੜੀ ਹੈਗੀ ਹੈ ਉਹ ਲੋਕਾਂ ਨੂੰ ਸਮਝਣ ਦੀ ਲੋੜ ਹੈ ਵੀ ਕਿਉਂਕਿ ਪਾਕਿਸਤਾਨ ਜਦੋਂ ਬਟਿਆ 1947 48 ਚ, ਇਹਨਾਂ ਕੋਲੇ ਪਾਣੀ ਦਾ ਕੋਈ ਸੋਰਸ ਨਹੀਂ ਸੀਗਾ। ਉਦੋਂ ਇਹਨਾਂ ਦੀ ਜਿਹੜੀ ਵੀ ਪਾਕਿਸਤਾਨ ਜਦੋਂ ਇੰਡੀਆ 'ਚ ਸੀਗਾ ਤਾਂ ਪਾਣੀ ਸਾਰਾ ਇਹਨਾਂ ਨਦੀਆਂ 'ਚੋਂ ਹੀ ਜਾਂਦਾ ਸੀ ਉਹਨਾਂ ਦੇ ਖੇਤੀਬਾੜੀ ਵਾਸਤੇ, ਰਾਈਟ? ਤੇ ਇਹ ਇੱਕ ਤਰੀਕੇ ਦਾ ਕਹਿ ਲਓ ਵੀ ਹਿਊਮੈਨਟੇਰੀਅਨ, ਇਨਸਾਨੀਅਤ ਦੇ ਤੌਰ ਤੇ ਵੀ ਚਲੋ ਉੱਧਰ ਵੀ ਲੋਕ ਵੱਸਦੇ ਐ, ਇੱਕ ਆਹ ਮੁਲਕ ਹੈਗਾ ਵੀ ਆਪਾਂ ਕਹਿੰਦੇ ਆ ਪਾਣੀ ਇੱਕ ਨੈਚੁਰਲ ਰਿਸੋਰਸ ਹੈ, ਉਹ ਇਨਸਾਨ ਦੀ ਜ਼ਰੂਰਤ ਹੈ, ਰੋਟੀ, ਕੱਪੜਾ, ਮਕਾਨ, ਪਾਣੀ ਜਿਉਣ ਵਾਸਤੇ। ਤਾਂ ਉਹ ਗੌਰਮੈਂਟ ਆਫ ਇੰਡੀਆ ਨੇ ਸੰਧੀ ਕਰੀ ਵੀ ਆਪਾਂ ਤਿੰਨ ਰਿਵਰ ਦਾ ਪਾਣੀ ਤੁਹਾਨੂੰ ਦਵਾਂਗੇ, ਅਸੀਂ ਇਹਨੂੰ ਇੱਧਰ ਨਹੀਂ ਯੂਜ਼ ਕਰਾਂਗੇ, ਇੱਕ ਇਨਸਾਨੀਅਤ ਦੇ ਤੌਰ ਤੇ ਹੀ ਕਹਿ ਸਕਦੇ ਹਾਂ। ਬਟ ਤੁਸੀਂ ਬੜਾ ਸਹੀ ਕਿਹਾ ਬਈ ਹੁਣ ਜੇ ਪਾਕਿਸਤਾਨ ਟੈਰਰ ਦੀ ਪਾਲਿਸੀ ਯੂਜ਼ ਕਰਦਾ ਹੈ, ਹਮੇਸ਼ਾ ਇੰਡੀਆ ਦੇ ਅਗੇਂਸਟ ਬਹੁਤ ਇਨਸੀਡੈਂਟ ਹੋਏ ਨੇ। ਉਹਨਾਂ ਨੇ ਪਹਿਲਾਂ ਪੰਜਾਬ ਦੇ ਵਿੱਚ ਵੀ ਇਹ ਚੀਜ਼ਾਂ ਭੜਕਾਉਣ ਦੀ ਕੋਸ਼ਿਸ਼ ਕਰੀ ਹੈ, ਜੰਮੂ ਕਸ਼ਮੀਰ 'ਚ ਲਗਾਤਾਰ ਇਹ ਚੀਜ਼ਾਂ ਕਰ ਰਹੇ ਆ। ਤਾਂ ਇਹ ਹੁਣ ਟਰੀਟੀ ਦੇ ਉੱਤੇ ਜਿਵੇਂ ਗਵਰਨਮੈਂਟ ਨੇ ਸਟੈਂਡ ਲਿਆ ਵੀ ਅਸੀਂ ਇਹਦੇ ਉੱਤੇ ਰੋਕ ਲਾਵਾਂਗੇ, ਤਾਂ ਇਹ ਇੱਕ ਬੜਾ ਤਗੜਾ ਸਟੈਂਡ ਹੈ ਗਵਰਨਮੈਂਟ ਦਾ। ਤੇ ਇਹਦਾ ਆਉਣ ਵਾਲੇ ਦਿਨਾਂ 'ਚ ਦੇਖਣਾ ਪਊ, ਇਹਦੇ ਪ੍ਰੈਸ਼ਰ ਤਾਂ ਪਊਗਾ ਪਾਕਿਸਤਾਨ ਤੇ, ਕਿਉਂਕਿ ਜੇ ਪਾਣੀ ਇਹਨਾਂ ਨੇ ਰੋਕਤਾ ਜਾਂ ਘਟਾਤਾ, ਇਹਨਾਂ ਦੀ ਸਟ੍ਰੇਟ ਵੇ ਜਿਹੜਾ ਪੰਜਾਬ ਦਾ ਏਰੀਆ ਤੇ ਸਿੰਧ ਦਾ ਨਾਰਦਰਨ ਏਰੀਆ, ਉੱਥੇ ਸਾਰੀ ਜਿਹੜੀ ਖੇਤੀ ਆ ਉਹ ਇਹਨਾਂ ਪਾਣੀਆਂ 'ਚ ਹੁੰਦੀ ਆ।
ਤੇ ਇਹ ਇੱਕ ਬਹੁਤ ਵੱਡਾ ਐਕਸ਼ਨ ਹੈ। ਤੇ ਦੂਜੀ ਗੱਲ ਇਹ ਹੁੰਦੀ ਹੈ ਵੀ ਹੁਣ ਸਰਕਾਰ ਕੋਲੇ, ਜਿਵੇਂ ਕਈਆਂ ਨੇ ਲੋਕਾਂ ਨੇ ਕਿਹਾ ਉਤੇਜਿਤ ਹੋ ਕੇ ਵੀ ਆਪਾਂ ਅਟੈਕ ਕਰ ਦੋ, ਬਾਲਾਕੋਟ ਕਰ ਦੋ, ਫਲਾਣਾ ਕਰ ਦੋ, ਉਹ ਕਈ ਵਾਰੀ ਸਰਕਾਰਾਂ ਰਿਐਕਟ ਕਰਦੀਆਂ ਨੇ ਲੋਕਾਂ ਦੇ ਪ੍ਰੈਸ਼ਰ 'ਚ ਆ ਕੇ। ਸਾਨੂੰ ਇਹ ਸੋਚਣ ਦੀ ਲੋੜ ਹੈ ਵੀ ਲੜਾਈ ਦੇ ਵੀ ਬੜੇ ਨੁਕਸਾਨ ਹੁੰਦੇ ਆ ਜੇ ਆਪਾਂ ਲੜਾਈ ਵੀ ਕਰਾਂਗੇ, ਤੇ ਜੇ ਕੋਈ ਇਦਾਂ ਦਾ ਇਨਡਾਇਰੈਕਟ ਤਰੀਕਾ ਇਸਤੇਮਾਲ ਕਰਕੇ ਆਪਾਂ ਪਾਕਿਸਤਾਨ ਨੂੰ ਡਾਇਲੌਗ ਤੇ ਲੈ ਆਈਏ, ਟੇਬਲ ਤੇ ਲੈ ਆਈਏ, ਜਿੱਥੇ ਉਹ ਕਹਿਣ ਵੀ ਅੱਛਾ ਅਸੀਂ ਟੈਰਰ ਦੀ ਪਾਲਿਸੀ ਬੰਦ ਕਰਦੇ ਹਾਂ, ਤੇ ਜੇ ਡਾਇਲੌਗ ਚੱਲੂਗਾ, ਟੈਰਰ ਪਾਲਿਸੀ ਬੰਦ ਹੋਊਗੀ, ਤਾਂ ਉਹਦੇ ਨਾਲ ਪਰਲੇ ਪਾਰ ਜਿਹੜੇ ਪਾਕਿਸਤਾਨ ਦੇ ਲੋਕ ਨੇ ਉਹਨਾਂ ਨੂੰ ਵੀ ਰੋਜ਼ਗਾਰ ਮਿਲੂ, ਉਹਨਾਂ ਦੀ ਵੀ ਇਕਨੋਮਿਕ ਕੰਡੀਸ਼ਨ ਵਧੀਆ ਹੋਊਗੀ।
ਇਹ ਪਾਕਿਸਤਾਨੀ ਕਈ ਲੀਡਰ ਮੰਨਦੇ ਨੇ ਕਿ ਵੀ ਅਸੀਂ ਟੈਰਰ ਨੂੰ ਪ੍ਰਮੋਟ ਕੀਤਾ ਸੀਗਾ ਕਿਸੇ ਦੇ ਝਾਂਸੇ ਦੇ ਵਿੱਚ ਆ ਕੇ, ਹਾਲਾਂਕਿ ਭਾਵੇਂ ਅਮਰੀਕਾ ਦਾ ਨਾਮ ਲੈ ਲਿਆ, ਭਾਵੇਂ ਉਹਨਾਂ ਨੇ ਤਾਲਿਬਾਨ ਜਾਂ ਹੋਰ ਕਈ ਥਾਵਾਂ ਦਾ ਨਾਮ ਲੈ ਲਿਆ, ਉਹ ਮੰਨ ਰਹੇ ਨੇ। ਇਮਰਾਨ ਖਾਨ ਹੋਰਾਂ ਨੇ ਵੀ ਟਵੀਟ ਕੀਤਾ ਕਿ ਵੀ ਇਹ ਚੀਜ਼ਾਂ, ਪਰ ਇਹਦੇ ਵਿੱਚ ਹੁਣ ਸੁਧਾਰ ਹੋਣਾ ਚਾਹੀਦਾ। ਤੁਹਾਨੂੰ ਲੱਗਦਾ ਕਿ ਵੀ ਜੇ ਇੱਧਰ ਇੰਡੀਆ ਦੇ ਲੋਕ ਨੇ ਤੇ ਪਰੇ ਪਾਕਿਸਤਾਨ ਦੇ ਲੋਕ ਨੇ, ਪਾਣੀ ਬੰਦ ਹੁੰਦਾ, ਹੋਰ ਕੋਈ ਚੀਜ਼ਾਂ ਬੰਦ ਹੁੰਦੀਆਂ, ਬਾਰਡਰ ਬੰਦ ਹੁੰਦੇ ਨੇ, ਇਹ 'ਚ ਫਿਰ ਆਮ ਲੋਕ ਹੀ ਪਿੱਛੇ ਜਾਣਗੇ, ਆਮ ਲੋਕਾਂ ਦੀ ਜ਼ਿੰਦਗੀ ਪ੍ਰਭਾਵਿਤ ਹੋ ਜਾਣੀ ਹੈ ਫਿਰ ਆਉਣ ਟਾਈਮ?
ਆਮ ਲੋਕਾਂ ਨੂੰ ਬਹੁਤ ਫਰਕ ਪਊਗਾ ਐਂਡ ਸਭ ਤੋਂ ਜ਼ਿਆਦਾ ਫਰਕ ਪਾਕਿਸਤਾਨ, ਪੰਜਾਬ ਔਰ ਉੱਧਰ ਦੇ ਲੋਕਾਂ ਨੂੰ ਤਾਂ ਬਹੁਤ ਜ਼ਿਆਦਾ ਫਰਕ ਪਊਗਾ। ਸਾਡੇ ਹਿੰਦੁਸਤਾਨੀਆਂ ਨੂੰ ਇੰਨਾ ਫਰਕ ਨਹੀਂ ਪੈਣ ਲੱਗਿਆ ਹੈਗਾ, ਸਾਡੇ ਇੱਧਰ ਰੋਟੀ ਪਾਣੀ ਔਰ ਕੰਮ ਧੰਦਾ ਵਧੀਆ ਚੱਲ ਰਿਹਾ। ਬਟ ਜਿਵੇਂ ਤੁਸੀਂ ਕਿਹਾ ਬਈ ਉੱਥੇ ਦੇ ਪੋਲੀਟੀਸ਼ੀਅਨ ਜਾਂ ਸਿਆਣੇ ਲੋਕ ਕਹਿੰਦੇ ਆ, ਬਟ ਜਗਸੀਰ ਸਮਝਣ ਦੀ ਗੱਲ ਇਹ ਹੈਗੀ ਉੱਥੇ ਦੀ ਤਾਕਤ ਕਿਹਦੇ ਕੋਲੇ ਆ? ਪਾਕਿਸਤਾਨ ਦੇ ਵਿੱਚ ਡੈਮੋਕ੍ਰੈਟਿਕ ਸਿਸਟਮ ਤਾਂ ਹੈ ਨਹੀਂਗਾ, ਜੇ ਹੈਗਾ ਵੀ ਅੱਜ ਪ੍ਰਾਈਮ ਮਿਨਿਸਟਰ ਤਾਂ ਉਹ ਇੱਕ ਤਰੀਕੇ ਦਾ ਕਠਪੁਤਲੀ ਹੈ। ਪੂਰੀ ਪਾਵਰ ਉੱਥੋਂ ਦੀ ਪਾਕਿਸਤਾਨ ਦੀ ਫੌਜ ਦੀ ਸਟੈਬਲਿਸ਼ਮੈਂਟ ਕੋਲੇ ਆ। ਅੱਜ 70-80 ਸਾਲ ਹੋ ਗਏ, ਇਹ ਸਾਰਾ ਕੰਟਰੋਲ ਉਹ ਕਰਦੇ ਆ। ਹੁਣ ਟੈਰਰ ਪਾਲਿਸੀ ਉਹ ਯੂਜ਼ ਕਰਦੇ ਆ। ਅੱਛਾ, ਇਹਦੀ ਆੜ ਦੇ ਵਿੱਚ ਪਾਕਿਸਤਾਨ ਆਰਮੀ ਨੇ ਬਹੁਤ ਜ਼ਮੀਨ ਉੱਥੇ ਕਬਜ਼ਾ ਕਰਿਆ ਹੋਇਆ, ਇੰਡਸਟਰੀ ਤੇ ਕਬਜ਼ਾ ਕਰਿਆ ਹੋਇਆ, ਤੇ ਉਹਨਾਂ ਦੀ ਪਾਵਰ ਹੈ। ਕੌਣ ਕੌਣ ਅੱਜ ਦੇ ਦਿਨ 'ਚ ਪਾਵਰ ਛੱਡੂਗਾ? ਸੋ ਵੱਡਾ ਮਸਲਾ ਇਹ ਹੈਗਾ ਵੀ ਨੱਥ ਪਾਉਣੀ ਆ ਤਾਂ ਪਾਕਿਸਤਾਨ ਆਰਮੀ ਵਾਲਿਆਂ ਨੂੰ ਪਾਉਣੀ ਪੈਣੀ ਹੈ, ਔਰ ਉਹਦੇ ਵਿੱਚ ਪਾਕਿਸਤਾਨ ਦੇ ਲੋਕਾਂ ਨੂੰ ਆਵਾਜ਼ ਉਠਾਉਣ ਦੀ ਲੋੜ ਹੈ। ਬਟ ਇਹ ਜਦੋਂ ਆਵਾਜ਼ ਉਠਾਉਂਦੇ ਆ, ਪਾਕਿਸਤਾਨ ਆਰਮੀ ਇਹਨਾਂ ਨੂੰ ਥੱਲੇ ਦੱਬ ਦਿੰਦੀ ਹੈ। ਸੋ ਪਾਕਿਸਤਾਨ ਆਰਮੀ ਜਿਹੜੀ ਹੈ ਬਹੁਤ ਸਟਰੋਂਗਲੀ ਇਸ ਚੀਜ਼ ਨੂੰ ਕਰ ਰਹੀ ਹੈ। ਸੋ ਇਹਦੇ ਹੱਲ ਤਾਂ ਹੁਣ ਗਵਰਨਮੈਂਟ ਆਫ ਇੰਡੀਆ ਦੇ ਹੱਥ 'ਚ ਹੀ ਨੇ ਵੀ ਕਿਵੇਂ ਕਰਦੇ ਆ। ਇਹ ਇੱਕ ਤਰੀਕਾ ਹੈ।
ਟਰੰਪ ਨੇ ਵੀ ਸਲਾਹ ਦਿੱਤੀ ਹੈ ਇੰਡੀਆ ਨੂੰ ਤੇ ਪਾਕਿਸਤਾਨ ਨੂੰ, ਕਹਿੰਦੇ ਇਹ ਕਾਫੀ ਲੰਬਾ ਚੱਲਦਾ ਆ ਰਿਹਾ ਕਸ਼ਮੀਰ ਵਾਲਾ ਮੁੱਦਾ, ਕਿ ਪਾਕਿਸਤਾਨ ਕਹਿੰਦਾ ਕਸ਼ਮੀਰ ਸਾਡਾ ਹੈ, ਤੇ ਕਹਿੰਦੇ ਬੈਠ ਕੇ ਹੱਲ ਹੋਣਾ ਚਾਹੀਦਾ, ਕਿਉਂਕਿ ਕਹਿੰਦੇ 1500 ਸਾਲਾਂ ਤੋਂ ਇਹ ਇਸ ਤਰੀਕੇ ਨਾਲ ਹੀ ਚੱਲਦਾ ਆ ਰਿਹਾ। ਕਹਿੰਦੇ ਇਹ ਟੇਬਲ ਟਾਕ ਕਰਨੀ ਚਾਹੀਦੀ ਹੈ ਕਹਿੰਦੇ ਇਹਨਾਂ ਨੂੰ।
ਦੇਖੋ, ਅਮਰੀਕਾ ਔਰ ਟਰੰਪ ਜਾਂ ਉਹ ਤੋਂ ਪਹਿਲਾਂ ਬਿਲ ਕਲਿੰਟਨ, ਓਬਾਮਾ, ਇਹ ਲੋਕ, ਇਹ ਅਮਰੀਕਾ ਵਾਲੇ ਵੀ ਬਹੁਤ ਸੈਲਫਿਸ਼ ਲੋਕ ਨੇ, ਇਹਨਾਂ ਦੀ ਸਲਾਹ ਸਿਰ ਮੱਥੇ ਆ। ਬਟ ਇਹ ਜਿਹੜਾ ਮਸਲਾ ਹੈਗਾ ਇੰਡੀਆ ਔਰ ਪਾਕਿਸਤਾਨ ਨੂੰ ਹੀ ਸੋਲਵ ਕਰਨਾ ਪਊਗਾ। ਇਹਦੇ 'ਚ ਕੋਈ ਤੀਜੀ ਧਿਰ ਨੇ ਆ ਕੇ ਕੁਝ ਨਹੀਂ ਕਰਨਾ, ਕਿਉਂਕਿ ਅਮਰੀਕਾ ਦਾ ਵੀ ਰਿਕਾਰਡ ਬਹੁਤ ਮਾੜਾ ਹੈ। ਉਹ ਪੱਕੇ ਬਾਣੀਏ ਨੇ, ਉਹ ਵੀ ਆਪਦੇ ਹਿਸਾਬ ਨਾਲ ਚੱਲਦੇ ਦੁਨੀਆ 'ਚ, ਉਹਨਾਂ ਨੂੰ ਫਾਇਦਾ ਕਿੱਥੇ ਹੁੰਦਾ। ਸੋ ਕਿਸੇ ਨੇ ਤੁਹਾਡਾ ਫਾਇਦਾ ਨਹੀਂ ਕਰਨਾ, ਪਾਕਿਸਤਾਨ ਦਾ ਕਿਸੇ ਨੇ ਫਾਇਦਾ ਨਹੀਂ ਕਰਨਾ। ਇੰਡੀਆ ਆਲਰੇਡੀ ਤਰੱਕੀ ਕਰ ਰਿਹਾ ਹੈ। ਪਾਕਿਸਤਾਨ ਦੇ ਲੋਕਾਂ ਨੂੰ ਅੱਜ ਸਮਝਣ ਦੀ ਲੋੜ ਆ, 21ਵੀਂ ਸਦੀ ਹੋ ਗਈ ਵੀ ਤੁਸੀਂ ਇੰਨੇ ਪਿੱਛੇ ਕਿਉਂ?
ਤੋ ਇਹ ਉੱਥੋਂ ਹੀ ਕੋਈ ਚੇਂਜ ਹੋਊਗੀ, ਉੱਥੋਂ ਹੀ ਕੋਈ ਸਮਝਦਾਰੀ ਆਵੇ ਤਾਂ ਕਿ ਇਹ ਆਪਸੀ ਗੱਲਬਾਤ ਸਟਾਰਟ ਹੋਵੇ। ਔਰ ਗੱਲਬਾਤ ਤਾਂ ਹੀ ਕਰ ਸਕਦੇ ਹੋ ਉਸ ਬੰਦੇ ਨਾਲ ਜਦੋਂ ਇਹ ਇਹੋ ਜਿਹੀਆਂ ਟੈਰਰ ਪਾਲਿਸੀਆਂ ਜਾਂ ਇਹੋ ਜਿਹੇ ਐਕਸ਼ਨ ਬੰਦ ਕਰਨ।
ਬਿਲਕੁਲ, ਬਹੁਤ ਸ਼ੁਕਰੀਆ। ਸਰ ਸਾਡੇ ਨਾਲ ਸੀਗੇ MS Kular, ਤਾਂ ਅਸੀਂ ਗੱਲਬਾਤ ਕੀਤੀ ਹੈ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਸੀ, ਉਸ ਦੇ ਵਿੱਚ ਕਾਫੀ ਜਿਹੜੇ ਇਸ਼ੂਜ਼ ਚੱਕੇ ਗਏ, ਦੱਸਿਆ ਗਿਆ ਕਿ ਪਾਣੀਆਂ ਨੂੰ ਲੈ ਕੇ ਕਿਵੇਂ ਕਿਵੇਂ ਕੀ ਚੀਜ਼ਾਂ ਨੇ, ਪਰ ਇਹਨਾਂ ਨੇ ਵੀ ਸਵਾਲ ਚੁੱਕੇ ਨੇ। ਆਉਣ ਵਾਲੇ ਦਿਨਾਂ ਵਿੱਚ ਕੀ ਤਸਵੀਰ ਹੁੰਦੀ ਹੈ ਵੀ ਦੇਖਣਾ ਹੋਏਗਾ। ਕੈਮਰੇ ਤੇ ਸਹਿਯੋਗ ਦੇ ਜਗਮੀਤ ਸਿੰਘ, ਧੰਨਵਾਦ।